ਦੇਖੋ, ਵੋਟ ਚੋਰ ਗੱਦੀ ਛੋੜ, ਇਹ ਜਿਹੜਾ ਆਵਾਜ਼ ਹੈ, ਇਹ ਦੇਸ਼ ਦੀ ਪਾਰਲੀਮੈਂਟ ਦੇ ਵਿੱਚੋਂ ਅਸੀਂ ਇਹ ਸ਼ੁਰੂ ਕੀਤੀ ਜਦੋਂ ਉਹਨਾਂ ਨੇ ਕਿਹਾ ਅਸੀਂ SIR ਕਰਨੀ ਹੈ ਬਿਹਾਰ ਦੇ ਵਿੱਚ। ਬਿਹਾਰ ਦੇ ਵਿੱਚ SIR ਦੇ ਰਾਹੀਂ ਉਹਨਾਂ ਦਾ ਮਤਲਬ ਹੈ ਕਿ SIR ਕਰਕੇ ਅਸੀਂ ਵੋਟਾਂ ਕੱਟ ਦਈਏ ਤੇ ਵੋਟਾਂ ਕੱਟ ਕੇ ਅਸੀਂ ਬਿਹਾਰ ਦੇ ਵਿੱਚ ਆਪਣੀ ਸਰਕਾਰ ਬਣਾ ਦਈਏ, ਕਿਉਂਕਿ ਜਿਸ ਰਾਜ 'ਚ ਚੋਣਾਂ ਹੋ ਰਹੀਆਂ 4 ਮਹੀਨਿਆਂ ਨੂੰ, ਉਹਦੇ 'ਚ SIR ਦਾ ਕੀ ਮਤਲਬ ਹੋਇਆ? ਅਸੀਂ ਰੌਲਾ ਪਾਇਆ, ਫਿਰ ਨਾਰਾ ਦਿੱਤਾ ਵੋਟ ਚੋਰ ਗੱਦੀ ਛੋੜ ਦਾ ਰਾਹੁਲ ਗਾਂਧੀ ਨੇ। ਰਾਹੁਲ ਗਾਂਧੀ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਵੀ ਕਿਸ ਪ੍ਰਕਾਰ ਦੇਸ਼ ਦੇ ਰਾਜਾਂ 'ਚ ਬੀਜੇਪੀ ਨੇ ਸਰਕਾਰਾਂ ਲੁੱਟੀਆਂ ਚੋਰੀ ਕਰਕੇ ਵੋਟਾਂ ਨੂੰ, ਤੇ ਦੇਸ਼ ਦੀ ਸਰਕਾਰ ਵੀ। ਅੱਜ ਹਰਿਆਣੇ ਦੀ ਸਰਕਾਰ 8 ਸੀਟਾਂ ਨਾਲ ਚੱਲੀ, 22,000 ਲੋਕ ਵੋਟਾਂ ਦਾ ਫਰਕ ਹੈ 8 ਸੀਟਾਂ ਤੇ, ਨਹੀਂ ਤਾਂ ਅੱਜ ਸਾਡੀ ਸਰਕਾਰ ਬਣੀ ਸੀ। ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨਹੀਂ ਹੋਣੇ ਸੀ ਜੇ 25 ਸੀਟਾਂ ਸਾਨੂੰ ਆ ਜਾਂਦੀਆਂ, ਲੇਕਿਨ 25 ਸੀਟਾਂ 'ਚ ਫਰਕ ਕਿੰਨਾ ਸੀ ਵੋਟਾਂ ਦਾ? 30 ਕਿ 31,000 ਦਾ ਫਰਕ ਸੀ। ਜੇ 31,000 ਵੋਟਾਂ ਸਾਨੂੰ ਵੱਧ ਪੈ ਜਾਂਦੀਆਂ ਤਾਂ 25 ਸੀਟਾਂ ਸਾਨੂੰ ਆ ਜਾਂਦੀਆਂ। ਸਮਾਲ ਮਾਰਜਨ ਜਿੱਥੇ ਇਹ ਵੋਟ ਚੋਰੀ ਕਰਦੇ ਹੋ। ਮਹਾਰਾਸ਼ਟਰ ਦੇ ਵਿੱਚ ਐਮਪੀ ਦੀਆਂ ਸੀਟਾਂ ਜ਼ਿਆਦੇ ਅਸੀਂ ਜਿੱਤ ਗਏ। ਸੀਟਾਂ ਜਿੱਤਣ ਤੋਂ ਬਾਅਦ 5 ਮਹੀਨਿਆਂ 'ਚ 70 ਕੇ 72 ਲੱਖ ਵੋਟ ਕੱਟ ਦਿੱਤੀ ਗਈ ਮਹਾਰਾਸ਼ਟਰ 'ਚ ਤੇ ਸਰਕਾਰ ਬਣ ਗਈ ਬੀਜੇਪੀ ਦੀ। ਯਾਰ, 5 ਮਹੀਨੇ ਪਹਿਲਾਂ ਅਸੀਂ ਜਿੱਤੇ ਹਾਂ। ਐਵੇਂ ਛੱਤੀਸਗੜ੍ਹ 'ਚ, ਮੱਧ ਪ੍ਰਦੇਸ਼, ਪੱਤਰਕਾਰ ਕਹਿੰਦੇ, ਇੱਕ ਦੂਆ ਹਿੰਦੁਸਤਾਨ ਟਾਈਮ ਦਾ ਵੱਡਾ ਪੱਤਰਕਾਰ ਹੈ ਦਿੱਲੀ ਦਾ, ਉਹ ਕਹਿੰਦਾ ਮੇਰਾ ਮਾਨਸਿਕ ਇਲਾਜ ਕਰਾਓ। ਕਹਿੰਦਾ ਮੈਨੂੰ ਇੰਨੇ ਸਾਲ ਹੋ ਗਏ ਰਾਜਨੀਤੀ ਨੂੰ ਲਿਖਦਿਆਂ ਵੇਖਦਿਆਂ ਜਰਨਲਿਜ਼ਮ 'ਚ, ਕਹਿੰਦਾ ਮੈਨੂੰ ਇਹ ਪਤਾ ਹੀ ਨਹੀਂ ਲੱਗਿਆ, ਮੈਂ ਉੱਥੇ ਰਿਹਾ ਕਿ ਬੀਜੇਪੀ ਆ ਰਹੀ ਹੈ। ਕਹਿਣ ਦਾ ਮਤਲਬ ਕਿਸੇ ਨੂੰ ਸਮਝ ਨਹੀਂ ਆ ਰਹੀ ਸੀ, ਸਾਨੂੰ ਸ਼ੱਕ ਤਾਂ ਸੀਗਾ, ਯਕੀਨ ਫਿਰ ਉਦੋਂ ਹੋਇਆ ਜਦੋਂ ਅਸੀਂ ਪੜਤਾਲ ਕੀਤੀ। ਇੱਕ ਘਰੇ 80 ਵੋਟਾਂ, ਯੂਪੀ ਦੇ ਲੋਕਾਂ ਦੀਆਂ ਵੋਟਾਂ ਬਣੀਆਂ ਵੀ ਕਰਨਾਟਕਾ 'ਚ, ਜਿਹੜਾ ਰਾਹੁਲ ਗਾਂਧੀ ਨੇ ਪ੍ਰੈਸ ਕਾਨਫਰੰਸ ਦੇ ਰਾਹੀਂ ਦੱਸਿਆ, ਜਿੰਨਾ ਵੋਟਾਂ ਦੀਆਂ ਕਾਂਗਰਸ ਨੇ ਵੋਟਾਂ ਕੱਢਦੇ ਆ, ਉਹਨੂੰ ਲਿਖ ਦਿੰਦੇ ਆ ਮਰ ਗਏ। ਉਹਨਾਂ ਨੂੰ ਰਾਹੁਲ ਗਾਂਧੀ ਨੇ ਮਰਿਆਂ ਨੂੰ ਜਿਉਂਦਿਆਂ ਕਰਕੇ ਆਪਦੇ ਨਾਲ ਚਾਹ ਪਿਆਈ ਵੀ ਹੈ, ਤਾਂ ਜਿਉਂਦੇ ਬੈਠੇ ਜਿਨ੍ਹਾਂ ਨੂੰ ਇਲੈਕਸ਼ਨ ਕਮਿਸ਼ਨ ਨੇ ਮਰਿਆ ਘੋਸ਼ਿਤ ਕਰਤਾ। ਸੋ 16 ਜਿਹੜੀ 18 ਸਾਲਾਂ ਦਾ ਨੌਜਵਾਨ ਮੁੰਡਾ ਕੁੜੀ ਹੈ, 16 ਨੰਬਰ ਫਾਰਮ ਤੇ ਉਹਦੀ ਵੋਟ ਬਣੀ।
ਉਹਦੇ ਤੇ 123 ਸਾਲਾਂ ਦੀ ਔਰਤ ਦੀ ਵੋਟ ਬਣੀ ਵੀ, ਉਹ ਭੁਗਤਾ ਕੇ ਆਈ ਕਾਗਜ਼ਾਂ 'ਚ। ਜਦ ਕਿ Guinness of Book of World Record 'ਚ ਇਹ ਕਿਹਾ ਹੈ ਕਿ ਇਸ ਦੁਨੀਆ ਤੇ 115 ਸਾਲ ਤੋਂ ਵੱਡਾ ਜੀਵਿਤ ਕੋਈ ਇਨਸਾਨ ਨਹੀਂ ਹੈ, ਪਰ ਇੰਨੀ ਧਾਂਦਲੀ ਹੋ ਰਹੀ ਹੈ। ਸੋ ਇਸ ਕਰਕੇ ਦਸਤਖਤ ਅਭਿਆਨ ਸ਼ੁਰੂ ਕੀਤਾ ਰਾਹੁਲ ਗਾਂਧੀ ਨੇ। 5 ਕਰੋੜ ਸਾਡਾ ਫਾਰਮਾਂ ਦਾ ਟੀਚਾ ਹੈ। ਪੂਰੇ ਦੇਸ਼ ਭਰ ਦੇ ਵਿੱਚ ਅਸੀਂ ਰਾਹੁਲ ਗਾਂਧੀ 5 ਕਰੋੜ ਫਾਰਮ ਜਿਹੜੇ ਜਮ੍ਹਾਂ ਕਰਾਏਗਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ। ਤੇ ਪੰਜਾਬ ਦੇ ਵੀ ਅਸੀਂ ਹਰ ਬੂਥ ਤੇ ਕੋਨੇ-ਕੋਨੇ 'ਚ ਜਾ ਕੇ ਇਹ ਜਿਹੜੇ ਫਾਰਮ ਭਰ ਰਹੇ ਹਾਂ, ਜਿਨ੍ਹਾਂ ਲੋਕਾਂ ਨੂੰ ਸਾਡੀ ਗੱਲ ਤੇ ਵਿਸ਼ਵਾਸ ਹੈ, ਜਿਹੜੇ ਮੰਨਦੇ ਆ ਕਿ ਵੋਟ ਚੋਰੀ ਹੋਈ ਹੈ ਤੇ ਧੱਕਾ ਹੋ ਰਿਹਾ, ਉਹਨਾਂ ਤੋਂ ਅਸੀਂ ਦਸਤਖਤ ਕਰਾ ਕੇ ਫਾਰਮਾਂ ਨੂੰ ਫਿਰ ਅਸੀਂ ਰਾਹੁਲ ਗਾਂਧੀ ਜੀ ਦੇ ਜਰੀਏ ਅਸੀਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਇਹ ਫਾਰਮ ਦੇਵਾਂਗੇ। ਅੱਜ ਉਹਦੀ ਸ਼ੁਰੂਆਤ ਕਰਨ ਵਾਸਤੇ ਭੂਪੇਸ਼ ਬਘੇਲ ਜੀ 1 ਤਰੀਕ ਨੂੰ ਆਏ ਸਨ, ਉਹਦੀ ਸ਼ੁਰੂਆਤ ਕਰਕੇ ਗਏ ਹੈ ਅਫੀਸ਼ੀਅਲ ਤੌਰ ਤੇ, ਲਾਂਚਿੰਗ ਜਿਹਨੂੰ ਕਹਿੰਦੇ ਫਾਰਮ ਦੀ। 2 ਤਰੀਕ ਨੂੰ ਦੁਸ਼ਹਿਰਾ ਸੀ। ਅੱਜ ਮੈਂ ਰੋਪੜ ਵਿਖੇ ਆਇਆ ਪੂਰੀ ਸ਼ੁਰੂਆਤ ਕਰਨ। ਇਸ ਤੋਂ ਬਾਅਦ ਮੇਰੇ ਬੰਦੇ ਬੂਥ ਤੇ ਕਾਂਗਰਸ ਦੇ ਸਰਪੰਚ, ਪੰਚ ਆਪਣੇ ਆਪਣੇ ਬੂਥਾਂ ਤੇ ਕੋਨੇ-ਕੋਨੇ 'ਚ ਜਾ ਕੇ ਰੋਪੜ ਚੋਂ, ਨੰਗਲ ਚੋਂ, ਅਨੰਦਪੁਰ ਸਾਹਿਬ ਚੋਂ, ਪੂਰੇ ਜ਼ਿਲ੍ਹੇ ਚੋਂ ਇਹ ਇਸ ਤਰ੍ਹਾਂ ਫਾਰਮ ਭਰਾ ਕੇ ਇਹ ਆਉਣ ਵਾਲੇ ਸਮੇਂ 'ਚ ਜਮ੍ਹਾਂ ਕਰਨਗੇ।
ਤੇ ਵੋਟ ਚੋਰੀ ਦਾ ਪੰਜਾਬ 'ਚ ਵੀ ਕੋਈ ਕੇਸ ਹੈਗੇ ਆ ਤੁਹਾਡੀ ਨਜ਼ਰ 'ਚ ਆਏ ਹੋਣ?
ਪ੍ਰਧਾਨ ਜੀ, ਇੱਕ ਦੱਸਿਓ।
ਸਰ, ਜਿਹੜੇ ਕੇਸਿਸ ਹੈ ਆਲਰੇਡੀ, ਐਕਚੁਅਲੀ ਕੀ ਹੈ, ਇਹ ਅਸੀਂ ਪੜਤਾਲ ਨਹੀਂ ਕੀਤੀ ਹੈ। ਜਿੱਥੇ ਜਿੱਥੇ ਪੜਤਾਲ ਸ਼ੁਰੂ ਹੋ ਗਈ ਹੈ, ਉੱਥੇ ਉੱਥੇ ਗੜਬੜ ਮਿਲ ਰਹੀ ਹੈ। ਮੈਂ ਇਸ ਵਾਰੀ ਉਦਾਹਰਨ ਦਿੰਦਾ, ਮੈਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਚ ਲੁਧਿਆਣੇ ਗਿਆ, ਘਰ ਵਾਲੇ ਦੀ ਵੋਟ ਹੈਗੀ ਹੈ, ਘਰ ਵਾਲੇ ਦੀ ਹੈ ਨਹੀਂ। ਕੀ ਹੋ ਗਿਆ ਜੀ? ਕੱਟੀ ਗਈ। ਕੋਈ ਦਲੀਲ ਨਹੀਂ, ਅਪੀਲ ਨਹੀਂ, ਕਿਹਨੇ ਕੱਟੀ ਹੈ, ਕਿਉਂ ਕੱਟੀ ਹੈ। ਇਸ ਤਰ੍ਹਾਂ ਦੇ ਕੇਸਿਸ ਤੁਹਾਡੇ ਮਹੱਲਿਆਂ 'ਚ ਵੀ ਮਿਲਣਗੇ।
ਜ਼ਿਲ੍ਹਾ ਪ੍ਰੀਸ਼ਦ ਤੋਂ
ਇਹ ਆਇਡੈਂਟੀਫਾਈ ਕਰਦੇ ਆ। ਸਾਨੂੰ ਆਮ ਆਦਮੀ ਪਾਰਟੀ ਤੋਂ ਵੀ ਡਰ ਹੈ। They will identify ਕਿ ਇਸ ਬੂਥ ਤੇ ਆ 25 ਘਰ ਪੱਕੇ ਕਾਂਗਰਸੀ ਹੈ। ਜਿਵੇਂ ਮੰਨ ਲਓ ਅਸ਼ਵਨੀ ਹੈ, ਵਿਸਕੀ ਹੈ, ਫਲਾਂ ਹੈ, ਇਹ ਵੋਟਾਂ ਡਾ ਦੇਣਗੇ ਅਖੀਰਲੇ ਦਿਨ, ਕਿਉਂਕਿ ਲਿਸਟ ਦਾ ਤੇ ਸਬ ਲਿਸਟ ਨਾਲ ਲਾ ਦਿੰਦੇ ਆ। ਸਾਨੂੰ ਪਤਾ ਹੀ ਨਹੀਂ ਹੁੰਦਾ ਵੀ ਉਸ ਬੂਥ ਦੇ ਨਾਲ 150 ਬੰਦੇ ਦੀ ਹੋਰ ਲਿਸਟ ਲਾਈ ਪਈ ਹੁੰਦੀ ਹੈ ਮੌਕੇ ਤੇ ਕਿ ਇਹ ਨਵੀਂ ਆਈ ਹੈ ਜੀ, ਨਵੀਂ ਆਈ ਹੈ, ਸਪਲੀਮੈਂਟਰੀ ਹੈ, ਸਪਲੀਮੈਂਟਰੀ। ਸੋ ਇਸ ਕਰਕੇ ਇਸ ਮੁਹਿੰਮ ਦਾ ਲੋਕਾਂ ਨੂੰ ਜਾਗਰਿਤ ਕਰਨਾ ਬੜਾ ਜ਼ਰੂਰੀ ਹੈ, ਨਹੀਂ ਤਾਂ ਇਹ ਜਿਹੜੇ ਚੋਰ ਹੈ, ਵੋਟਾਂ ਦੇ ਚੋਰ, ਇਹਨਾਂ ਨੇ ਰੁਕਣਾ ਨਹੀਂ ਹੈ। ਇਸੇ ਕਰਕੇ ਦੇਸ਼ ਤੇ ਰਾਜ ਕਰ ਰਹੇ ਆ, ਅਦਰਵਾਈਜ਼ ਕੋਈ ਲੋਕਪ੍ਰਿਯਤਾ ਕਿਸੇ ਗੱਲ ਦੀ ਨਹੀਂ।
ਅੱਛਾ, ਹੜ੍ਹਾਂ ਦੇ ਮਾਮਲੇ ਨੂੰ ਲੈ ਕੇ ਕੇਂਦਰ ਸਰਕਾਰ ਕਹਿ ਰਹੀ ਹੈ ਵੀ ਪੰਜਾਬ ਕੋਲ ਆਲਰੇਡੀ ਪੈਸੇ ਪਏ, ਉਹ ਵਰਤ ਲੈਣ। ਇਹ ਕਹਿੰਦੇ ਸਾਡੇ ਕੋਲ ਹੈ ਨਹੀਂ, ਤੇ ਹੁਣ ਲੋਕ ਕਿੱਥੇ ਜਾਣਗੇ?
ਲੋਕ ਇਹਨਾਂ ਨੂੰ ਲੋਕਾਂ ਦੀ ਕੋਈ ਪਰਵਾਹ ਨਹੀਂ। ਅਸਲ ਵਿੱਚ ਤਾਂ ਇਹ ਅੰਦਰੋਂ ਤਾਂ ਕਹਿ ਰਹੇ ਲੋਕ ਜਾਣ ਢੱਠੇ ਖੂਹ 'ਚ, ਜੋ ਇਹਨਾਂ ਦੀ ਮਾਨਸਿਕਤਾ ਹੈ। ਦਿੱਲੀ ਨੂੰ ਇਹ ਪਤਾ ਹੈ ਪੰਜਾਬ ਨੇ ਤਾਂ ਉਜਾੜਤਾ, ਮੁੱਖ ਮੰਤਰੀ ਸਾਹਿਬ ਤੇ ਉਹਨਾਂ ਦੀ ਸਰਕਾਰ ਨੇ ਕੋਈ ਪਰਵਾਹ ਨਹੀਂ ਉਹਨਾਂ। ਕੋਲੇ 12,500 ਕਰੋੜ ਰੁਪਇਆ ਡਾਇਵਰਟ ਕਰਕੇ ਹੋਰ ਪਾਸੇ ਲਾ ਲਿਆ SDRF ਦਾ ਪੈਸਾ। ਇੱਕ ਹੋਰ ਵੱਡਾ ਗੁਨਾਹ ਕੇਂਦਰ ਸਰਕਾਰ ਕਰ ਰਹੀ ਹੈ ਵੀ ਇਹਨਾਂ ਨੇ ਤਾਂ ਗੁਨਾਹ ਕੀਤਾ ਹੀ ਕੀਤਾ ਹੈ। ਤੁਹਾਨੂੰ ਪਤਾ ਹੈ ਵੀ ਆਹ ਬੰਦਾ ਭੁੱਖਾ ਮਰ ਰਿਹਾ, ਇਹਦੇ ਕੋਲੇ ਹੈ ਨਹੀਂ, ਤੇ ਤੁਸੀਂ ਕਹਿ ਰਹੇ ਹੋ ਨਹੀਂ ਤੇਰੀ ਪੇਟੀ 'ਚ ਪੈਸੇ ਪਏ ਉਹ ਕੱਢ ਲਾ। ਤੁਹਾਨੂੰ ਪਤਾ ਪੇਟੀ ਖਾਲੀ ਹੈ, ਤੁਹਾਨੂੰ ਪਤਾ ਹੈ ਕਿ ਇਹਨਾਂ ਕੋਲੇ 12,000 ਕਰੋੜ ਹੈ ਨਹੀਂ, ਇਹਨਾਂ ਨੇ ਵਰਤ ਲਿਆ, ਤੇ ਤੁਸੀਂ ਕਹਿ ਰਹੇ ਹੋ ਤੁਹਾਡੇ ਕੋਲ 12,000 ਕਰੋੜ ਰੁਪਇਆ ਬਈ ਉਹ ਖਾ ਲਓ, ਲਾ ਲਓ। ਇਹਦਾ ਮਤਲਬ ਇਹਨਾਂ ਜੋ ਇਹਨਾਂ ਨੇ ਧੋਖਾ ਧਰੋਹ ਕਮਾਇਆ, ਉਦੋਂ ਵੱਡਾ ਧਰੋਹ ਕੇਂਦਰ ਦੀ ਸਰਕਾਰ, ਕਿਉਂਕਿ ਉਹਨਾਂ ਕੋਲ ਤਾਂ ਸਮਾਨ ਹੈਗਾ ਪੈਸੇ ਦੇਣ ਨੂੰ, ਉਹ ਤਾਂ ਮਦਦ ਕਰ ਸਕਦੇ। ਇਹ ਦੋਵੇਂ ਰਲੇ ਮਿਲੇ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੈ ਤੇ ਪੰਜਾਬ ਦੇ ਲੋਕਾਂ ਦੀ ਮਦਦ ਨਹੀਂ ਕਰ ਰਹੇ। ਹੁਣ ਮੁੱਖ ਮੰਤਰੀ ਨੇ ਇੱਕ ਚੜ੍ਹਦੀ ਕਲਾ ਆਪਰੇਸ਼ਨ ਸ਼ੁਰੂ ਕਰ ਲਿਆ। ਵਾਹ ਮਾਂ ਦਿਓ ਸ਼ੇਰੋ, ਇਹ ਪੰਜਾਬ ਤਾਂ ਚੜ੍ਹਦੀ ਕਲਾ 'ਚ ਹੈਗਾ ਹੀ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਗੁਰੂਆਂ ਪੀਰਾਂ ਮਾਤਾ ਰਾਣੀ ਸਭ ਦੀ। ਲੋਕਾਂ ਤੋਂ ਪੈਸੇ ਇਕੱਠੇ ਕਰਕੇ ਕਹਿੰਦੇ ਅਸੀਂ ਰਾਹਤ ਹੁਣ ਲੋਕਾਂ ਨੂੰ ਦੇਵਾਂਗੇ। ਫਿੱਟੇ ਮੂੰਹ ਤੁਹਾਡਾ, ਫਿਰ ਸਰਕਾਰ ਦਾ ਕੀ ਕੰਮ? ਪਹਿਲਾਂ ਵੀ ਤਾਂ ਸਰਕਾਰ ਦੀ ਪੈਸੇ ਹੈ, ਪਹਿਲਾਂ ਵੀ ਲੋਕਾਂ ਦਾ ਟੈਕਸ ਕਲੈਕਸ਼ਨ ਦਾ ਪੈਸਾ। ਹੁਣ ਤੁਸੀਂ ਕਿਹਾ ਉਦਯੋਗਪਤੀਆਂ ਨੂੰ, ਦੁਕਾਨਦਾਰਾਂ ਨੂੰ, ਹੁਣ ਕੀ ਹੋਇਆ ਤੁਹਾਨੂੰ ਦੱਸਾਂ। ਛੋਟੇ ਡੀਸੀ ਨੂੰ ਲਾਤਾ 2.5 ਕਰੋੜ ਰੁਪਈਆ, ਆ ਤੁਹਾਡੇ ਵਾਲੇ ਨੂੰ ਰੋਪੜ ਵਾਲੇ ਨੂੰ 5 ਕਰੋੜ ਲੱਗਿਆ। ਪਤਾ 5 ਤੋਂ ਪੁੱਛ ਲਿਓ ਕਿ ਰਾਜਾ ਵੜਿੰਗ ਇਹ ਗੱਲ ਕਹਿੰਦਾ ਵੀ ਇਹ ਗੱਲ ਸਹੀ ਹੈ। 2.5 ਕਰੋੜ ਛੋਟੇ ਨੂੰ ਤੇ 5 ਕਰੋੜ ਵੱਡੇ ਜ਼ਿਲ੍ਹੇ ਨੂੰ, ਤੇ ਜਿਹੜਾ ਐਮਐਲਏ ਇਹਨਾਂ ਦਾ ਉਹਨੂੰ ਵੀ 5 ਲਾਇਆ। ਹੁਣ ਉਹ ਇਕੱਠਾ ਕਰਦੇ ਫਿਰਦੇ ਆ। ਇਹਦੀ ਆੜ ਦੇ ਵਿੱਚ ਪਤਾ ਨਹੀਂ ਕਿੰਨਿਆਂ ਕੁ ਦਾ ਹੁਣ ਗਲਾ ਘੁੱਟਣਗੇ।
ਰਾਜਾ ਸਾਹਿਬ ਇੱਕ
ਸੋ ਇਹ ਹਾਲਾਤ ਹੈ ਇਸ ਸਰਕਾਰ ਦੇ। ਠੂਠਾ ਲੈ ਕੇ ਬਹਿ ਜਾਣ ਮਟਕਾ ਚੌਂਕ ਦੇ ਵਿੱਚ, ਪੈਸੇ ਦੇ ਆਵਾਂਗੇ।
ਅੱਛਾ, ਅਮਿਤ ਸ਼ਾਹ ਨਾਲ ਕਾਫੀ ਯਾਰੀ ਦੱਸੀ ਜਾਂਦੀ ਸੀ ਮੁੱਖ ਮੰਤਰੀ ਦੀ, ਉੱਥੋਂ ਤਾਂ ਖਾਲੀ ਹੱਥ ਆ ਗਏ।
ਰਾਜਾ ਸਾਹਿਬ
ਤੇ ਕੋਈ ਤੁਹਾਨੂੰ ਦੱਸਿਆ, ਤੁਹਾਡੀਆਂ ਪਾਰਟੀਆਂ ਨੂੰ ਦੱਸਦਾ ਹੋਵੇ ਕੁਝ ਵੀ ਤੁਹਾਨੂੰ ਮਿਲਿਆ?
ਪਤਾ ਨਹੀਂ ਬਈ, ਕੱਲ ਖਬਰ ਲੱਗੀ ਸੀ ਇੱਕ ਅਖਬਾਰ 'ਚ, ਮੇਰੇ ਕੋਲੇ ਵਾਲੀ ਕਟਿੰਗ, ਕਿ ਆਮ ਆਦਮੀ ਪਾਰਟੀ ਔਰ ਬੀਜੇਪੀ का हो सकता है ਸਮਝੌਤਾ। ਤੁਸੀਂ ਪੜ੍ਹੀ ਹੈ? ਨਹੀਂ ਪੜ੍ਹੀ? ਆ ਮੇਰਾ ਮੋਬਾਈਲ ਲਿਆ, ਵਿਖਾਉਣਾ ਤੁਹਾਨੂੰ।
ਹਾਂਜੀ, ਇਹ ਕਾਫੀ ਕਾਫੀ ਦਿਨ ਤੋਂ ਚੱਲ
ਕੱਲ ਇਹ ਖਬਰ ਲੱਗੀ ਸੀ ਅਖਬਾਰ ਦੇ ਵਿੱਚ, ਹਿੰਦੀ ਅਖਬਾਰ ਦੀ ਸੁਰਖੀ ਹੈ, ਮੇਰੇ ਖਿਆਲ ਦੈਨਿਕ ਭਾਸਕਰ ਦੀ ਹੈ।
ਉਹਦੇ 'ਚ ਲਿਖਿਆ ਕਿ ਇਨਕਾ ਸਮਝੌਤਾ ਹੋ ਸਕਦਾ ਹੈ। ਮੈਨੂੰ ਲੱਗਦਾ ਹੜ੍ਹਾਂ ਹੂੜਾਂ ਮਾਰੇ ਨਹੀਂ ਗਏ ਸੀ। ਹੋ ਸਕਦਾ ਹੈ ਕਿ ਕੇਂਦਰ ਸਰਕਾਰ ਨੂੰ ਜਨਾਬ ਦਿੱਲੀ ਵਾਲਿਆਂ ਨੇ ਭੇਜਿਆ ਹੋਵੇ ਕਿ ਜਾ ਕੇ ਗੜਬੜ ਕਰਿਆ ਉਹ, ਜੇ ਆਪਣਾ ਸਮਝੌਤੇ ਨਾਲ ਹੁਣ ਕੰਮ ਚਲਾ ਲਈਏ, ਆਪਾਂ ਸਮਝੌਤੇ ਨਾਲ ਕੰਮ ਚਲਾ ਲਈਏ ਤਾਂ ਕੰਮ ਆਪਣਾ ਠੀਕ ਹੋ ਸਕਦਾ ਹੈ। ਸੋ ਹੋ ਸਕਦਾ ਇਹਨਾਂ ਨੂੰ ਹੜ੍ਹਾਂ ਵਾਲੀ ਤਾਂ ਕਿਸੇ ਨੂੰ ਕੋਈ ਆ ਖਬਰ ਹੈ, ਇਹਨਾਂ ਨੇ ਲਿਖਿਆ ਹੈ ਕਿ ਯਾਰ ਇਹ ਖਬਰ ਲੱਗੀ ਹੈ। ਸੋ ਮੈਨੂੰ ਲੱਗਦਾ ਕਿ ਤੇ ਆਪ ਦੇ ਸਮਝੌਤੇ ਦੀ ਗੱਲ ਨਾ ਕਰਦੇ ਆ।
ਕਿਤੇ ਆਪ ਚਲੇ ਨਾ ਜਾਵੇ ਕਾਂਗਰਸ, ਆਪ ਹੀ ਨਾ ਚੱਲ ਜਾਓ ਆਪ ਉਹਨਾਂ ਨੂੰ।
ਹਾਂਜੀ, ਇਹ ਤਾਂ ਜੀ ਉਹ ਟਾਈਮ ਦੱਸੂਗਾ।
ਅੱਛਾ, ਇੱਕ ਨਾ ਤੁਹਾਨੂੰ ਇਹਨਾਂ ਨੇ ਕੁਐਸਚਨ ਕੀਤਾ ਸੀ ਦੁਕਾਨਦਾਰ ਨੇ ਵੀ ਤੁਸੀਂ ਕੀ ਕਰੋਗੇ, ਚਲੋ ਅਸੀਂ ਤੁਹਾਡੇ ਦਾ ਸਪੋਰਟ ਕਰ ਲਵਾਂਗੇ, ਵੀ ਤੁਸੀਂ ਕੀ ਕਰੋਗੇ।
ਮੈਨੂੰ ਤਾਂ ਨਹੀਂ ਕੀਤਾ ਇਹ ਗੱਲ।
ਉਹਨਾਂ ਨੇ, ਅਜੀਤ ਜੀ ਨੇ ਇਹ ਕਿਹਾ ਤਾਂ ਵੀ ਤੁਸੀਂ ਕਾਂਗਰਸ ਕੀ ਕਰੂਗੀ, ਯਾਨੀ ਕਿ
ਨਹੀਂ, ਮੈਂ ਨਹੀਂ ਸੁਣਿਆ। ਅਜੀਤ ਜੀ ਨੂੰ ਬੁਲਾਓ, ਉਹਨਾਂ ਨੇ ਨਹੀਂ ਮੈਨੂੰ ਇਹ ਗੱਲ ਕਹੀ। ਤੁਸੀਂ ਪੁੱਛ ਲਓ, ਮੈਨੂੰ ਕਿਹਾ ਹੁੰਦਾ ਮੈਂ ਉਹਨਾਂ ਨੂੰ ਜਵਾਬ ਨਹੀਂ।
ਨਹੀਂ। ਚਲੋ ਚਲੋ ਐ ਨਹੀਂ, ਨਹੀਂ, ਉਹਨਾਂ ਨੇ ਕਿਹਾ ਮੈਂ ਕੋਲ ਹੀ।
ਇਹ ਤੁਹਾਡਾ ਸਵਾਲ ਹੈ। ਮੈਨੂੰ ਜੇ ਮੈਨੂੰ ਉਹਨਾਂ ਨੇ ਪੁੱਛਿਆ ਹੁੰਦਾ ਤਾਂ ਮੈਂ ਉਹਦਾ ਦੱਸਦਾ, ਜੇ ਤੁਸੀਂ ਪੁੱਛਣਾ ਤਾਂ ਮੈਂ ਤੁਹਾਨੂੰ ਦੱਸਦਾ।
ਚਲੋ
ਆਓ ਸਰ, ਇਹ ਕਹਿੰਦੇ ਅਜੀਤ ਜੀ ਨੇ ਕੋਈ ਸਵਾਲ ਕੀਤਾ ਸੀ, ਮੈਂ ਕਿਹਾ ਮੈਨੂੰ ਤਾਂ ਨਹੀਂ ਕੀਤਾ ਉਹਨਾਂ ਨੇ ਕੋਈ ਸਵਾਲ।
ਤੁਸੀਂ ਇਹ ਪੁੱਛਿਆ ਗਾ ਵੀ ਤੁਸੀਂ ਕੀ ਕਰੋਗੇ ਜਦ ਆਉਂਗੇ।
ਉਹ ਚੱਲ ਤੂੰ ਪੁੱਛ ਲੈ ਹੁਣ।
ਨਹੀਂ,
ਨਹੀਂ, ਪੁੱਛਣਾ ਨਹੀਂ, ਮੇਰੇ ਸਾਹਮਣੇ ਮੈਂ ਨਿਕਾਲ ਪਾਰ ਮੈਂ ਕੋਲ ਖੜਾ।
ਪੱਪੀ, ਤੂੰ ਪੁੱਛ ਲੈ ਯਾਰ।
ਪੰਜਾਬ ਵਾਸਤੇ ਕੀ ਸੋਚ ਹੈ? ਪੰਜਾਬ ਨੂੰ ਪਹਿਲਾਂ ਆਰਥਿਕ ਸੰਕਟ ਚੋਂ ਕੱਢਣਾ ਪਏਗਾ, ਜਿਹਦੀ ਕਿਸੇ ਦੀ ਸੋਚ ਹੈ। ਉਹਦਾ ਕਾਰਨ ਹੈ ਪੱਪੀ ਜੀ, ਜਿੰਨਾ ਚਿਰ ਆਰਥਿਕ ਸੰਕਟ ਚੋਂ ਪੰਜਾਬ ਨੂੰ ਨਹੀਂ ਕੱਢੋਗੇ, ਓਨਾ ਚਿਰ ਗੈਂਗਸਟਰ ਖਤਮ ਨਹੀਂ ਹੋਏਗਾ, ਓਨਾ ਚਿਰ ਡਰੱਗਸ ਖਤਮ ਨਹੀਂ ਹੋਏ, ਓਨਾ ਚਿਰ ਅਨਐਮਪਲੋਇਮੈਂਟ ਖਤਮ ਨਹੀਂ ਹੋਏਗਾ। ਆਰਥਿਕ ਸੰਕਟ ਚੋਂ ਕੱਢੋਗੇ ਤਾਂ ਲੋਕਾਂ ਨੂੰ ਆ ਜਿਹੜੇ ਮੁੰਡੇ ਘੁੰਮੀ ਜਾਂਦੇ ਇਹਨਾਂ ਨੂੰ ਨੌਕਰੀ ਮਿਲੇਗੀ, ਨੌਕਰੀ ਮਿਲੇਗੀ ਤਾਂ ਨਸ਼ਾ ਘਟ ਜਾਏਗਾ। ਜਿਹੜਾ 30,000 ਰੁਪਇਆ ਲਏਗਾ ਉਹ ਗੈਂਗਸਟਰ ਨਹੀਂ ਬਣੇਗਾ, ਕਿਉਂਕਿ ਉਹ ਆਪਦੇ ਕੰਮ ਤੇ ਲੱਗ ਗਿਆ। ਹੁਣ ਜਿਹੜਾ ਸੁੰਡ ਦੇ ਥੱਲੇ ਬੈਠਾ ਵਿਹਲਾ ਪੜ ਕੇ, ਉਹਨੂੰ ਇਹ ਗੈਂਗਸਟਰ ਲੈ ਜਾਂਦੀ ਵੀ ਆ ਜਾ ਵੀ ਆ ਲੈ 30,000 ਰੁਪਇਆ ਰੈਕੀ ਕਰ, ਆਪਾਂ ਬੰਦਾ ਮਾਰਨਾ, 50,000 ਰੁਪਇਆ ਦੇ ਕੇ ਉਹਨੂੰ ਬੰਦਾ ਮਾਰ ਦਿੰਦੇ। ਇਹ ਸਾਰਾ ਆਰਥਿਕ ਬੋਝ ਹੈ, ਸੰਕਟ। ਜਿੰਨਾ ਚਿਰ ਪੰਜਾਬ ਨੂੰ ਆਰਥਿਕ ਸੰਕਟ ਚੋਂ ਬਾਹਰ ਨਹੀਂ ਕੱਢਾਂਗੇ, ਤਮਾਮ ਮਸਲਿਆਂ ਦਾ ਹੱਲ ਨਹੀਂ।